गन्धद्वारां दुराधर्षां, गन्धद्वारां दुराधर्षां नित्यपुष्टां करिष्यामि ईश्वरीं सर्वभूतानां तां मध्ये श्रीअम्बा भुवस्व। प्रार्थनापूर्वकं नमस्करोमि। सर्वारिष्टशान्त्यर्थं शान्त्यर्थं। देवी माता देवी प्रपन्ना देवी प्रसीद प्रसीद माता प्रसीद विश्वेश्वरी विश्वं त्वमीश्वरी देवी चराचरस्य। ॐ जय देवी त्वं चामुण्डे जय भूतातिहारिणि जय सर्वगते देवी कालरात्रि नमोस्तुते, महारात्रि नमोस्तुते। ॐ कात्यायनी च विद्महे कन्याकुमारी च धीमहि तन्नो दुर्गे प्रचोदयात्। जगदम्बा चिंतपूर्णी देव्यै नमः। ध्यायामि सर्वोपचारार्थे गन्धाक्षतपुष्पाणि समर्पयामि। प्रार्थनापूर्वकं नमस्करोमि। जय देवी त्वं चामुण्डे जय भूतातिहारिणि जय सर्वगते देवी कालरात्रि नमोस्तुते, महारात्रि नमोस्तुते। प्रार्थनापूर्वकं नमस्करोमि भगवत्यै नमः। नानासुगन्धपुष्पाणि यथा कालोद्भवानि च पुष्पाञ्जलिर्मया दत्ता गृहाणां परमेश्वर भगवती जगदम्बा दुर्गा देवी।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਹਨੀ ਭਾਈ ਆਓ ਯਾਰ। ਤੁਹਾਡੇ ਤਾਂ ਸਾਰੇ ਉਧਮਪੁਰ ਤੇ ਕਮਾਲ। ਨਹੀਂ, ਨਹੀਂ, ਆਓ।
ਆ ਮੇਰੇ ਭਰਾ ਖੜੇ।
ਨਹੀਂ, ਨਹੀਂ, ਆਓ।
ਆਓ ਜੀ, ਅੰਦਰ ਆ ਜਾਓ।
ਚਲੋ, ਐਮਪੀ ਸਾਹਿਬ, ਤੁਸੀਂ ਆਏ ਜੀ, ਤੁਸੀਂ ਮੁਕਤਸਰ ਸਾਹਿਬ ਪਹੁੰਚੇ ਜੀ।
ਅੱਜ ਬੜੀ ਖੁਸ਼ੀ ਹੈ ਕਿ ਮੁਕਤਸਰ ਦੀ ਸੰਗਤ ਮਾਤਾ ਚਿੰਤਪੁਰਨੀ ਜੀ ਦੇ ਲੰਗਰਾਂ ਵਾਸਤੇ ਅੱਜ ਇੱਥੋਂ ਇੱਕ ਜਥਾ ਜੋ ਰਵਾਨਾ ਹੋ ਰਿਹਾ ਹੈ, ਉਹਦੇ ਵਾਸਤੇ ਮੈਨੂੰ ਮੌਕਾ ਦਿੱਤਾ ਹੈ ਮੁਕਤਸਰ ਵਾਸੀਆਂ ਨੇ ਕਿ ਇੱਥੇ ਆ ਕੇ ਝੰਡੀ ਦਿਖਾ ਕੇ ਰਵਾਨਾ ਕੀਤਾ ਜਾਵੇ, ਤੇ ਅਸੀਂ ਅੱਜ ਉਹ ਸੇਵਾ ਜਿਹੜੀ ਇੱਥੋਂ ਜਾ ਰਹੀ ਹੈ, ਲੰਗਰ ਜਾ ਰਿਹਾ ਹੈ, ਉਹ ਇਹਨਾਂ ਨੂੰ ਰਵਾਨਾ ਕਰਨ ਵਾਸਤੇ ਇੱਥੇ ਆਏ ਹਾਂ। ਤੋ ਮਾਤਾ ਚਿੰਤਪੁਰਨੀ ਜੀ ਕਿਰਪਾ ਕਰਨ ਕਿ ਮੁਕਤਸਰ ਦੇ ਲੋਕਾਂ ਨੂੰ ਹੋਰ ਤਰੱਕੀ ਬਖਸ਼ਣ, ਤੰਦਰੁਸਤੀ, ਖੁਸ਼ਹਾਲੀ ਜਿਹੜੀ ਹੈ ਉਹ ਬਖਸ਼ਿਸ਼ ਕਰੇ। ਤੇ ਇਹ ਹਮੇਸ਼ਾ ਦੀ ਜਿਹੜੇ ਹਰ ਸਾਲ ਇੱਥੋਂ ਲੰਗਰ ਜਿਹੜੇ ਇੱਥੋਂ ਸੇਵਾ ਚੱਲਦੀ ਰਹਿੰਦੀ ਹੈ ਤੇ ਇਹਨੂੰ ਬਰਕਰਾਰ ਰੱਖਿਆ ਜਾਵੇ। ਮੈਂ ਸਾਰੀ ਸੰਗਤ ਦਾ, ਇੱਥੋਂ ਦੇ ਸੋਤਾ ਸਾਹਿਬ ਤੇ ਸਾਰੇ ਬੀਨਾ ਜੀ, ਸਾਰੇ ਇੱਥੇ ਬਰਾੜ ਸਾਹਿਬ, ਜਿੰਨੀ ਵੀ ਸੰਗਤ ਆਈ ਹੈ, ਸਾਡੇ ਦਲੀਪ ਜੀ, ਬਿੰਦਰ ਸ਼ਰਮਾ ਜੀ, ਸਾਰੀ ਜਿਹੜੀ ਸੰਗਤ ਹੈ ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਇਹ ਲੰਗਰ ਦੀ ਜਿਹੜੀ ਸੇਵਾ ਜਾਰੀ ਹੈ। ਸਾਰਾ ਸ਼ਰਨਜੀਤ ਸਾਡੇ ਬਲਾਕ ਪ੍ਰਧਾਨ, ਮੇਰੇ ਭਰਾ ਬਹੁਤ ਵੱਡੇ ਇਹ ਇਸ ਕਾਂਗਰਸ ਪਾਰਟੀ ਦੇ ਇੱਥੇ ਆਗੂ ਨੇ। ਸੋ ਸਾਰਿਆਂ ਦੇ ਰਹਿਨੁਮਾਈ ਹੇਠ ਸਾਰਾ ਕੁਝ ਜਿਹੜਾ ਹੈ ਉੱਥੇ ਮਾਤਾ ਜੀ ਦੇ ਚਰਨਾਂ ਵਿੱਚ ਆਸ਼ੀਰਵਾਦ ਉਹ ਮਾਤਾ ਤੋਂ ਮਿਲੇਗਾ, ਉਹਦੇ ਸਾਨੂੰ ਸਾਰਿਆਂ ਨੂੰ ਜਿਹੜੀ ਤੰਦਰੁਸਤੀ ਹੈ।
ਇੱਕ ਵੈਸਾ ਇੱਕ ਇਤਿਹਾਸਿਕ ਇਹ ਮੰਦਿਰ ਹੈ ਤੇ ਇੱਥੇ ਨਾ ਲੋਕਾਂ ਦਾ ਆਉਣਾ ਜਾਣਾ ਤੇ ਬਹੁਤ ਚਿਰ ਤੋਂ ਮੰਗ ਹੈਗੀ ਹੈ ਕਿ ਇਹ ਸੜਕ ਨੂੰ ਬਣਾਇਆ ਜਾਵੇ। ਤੁਸੀਂ ਵੀ ਦੇਖਿਆ ਇੱਥੇ ਸੜਕ ਦੇ ਹਾਲਾਤ, ਇਹ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਦੀ ਇਹ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, 2.5 ਸਾਲ ਤੋਂ ਦਾ ਸਮਾਂ ਹੋ ਗਿਆ, ਕਿਤੇ ਇੱਕ ਵੀ ਸੜਕ ਦੀ ਨਵੀਂ ਤੇ ਬਣਨੀ ਕੀ ਹੈ, ਪੁਰਾਣੀ ਦੀ ਕਿਤੇ ਰਿਪੇਅਰ ਆ। ਮੈਂ ਦੱਸਿਆ, ਆਪਾਂ ਲੰਘ ਕੇ ਆਏ, ਸਾਰੇ ਲੰਘ ਕੇ ਆਏ ਹੋ ਤੇ ਗੋਡੇ ਗੋਡੇ ਜਿਹੜੇ ਇੱਥੇ ਖੱਡੇ ਵੱਜੇ ਹੋਏ, ਪਾਣੀ ਖੜਾ ਹੈ। ਪਰ ਇਹ ਸੜਕ ਇਹ ਦਰਸਾਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਕੰਟਰੋਲ ਹੀ ਹੈ ਨਹੀਂ, ਕੋਈ ਕਿਸੇ ਪਾਸੇ ਕੰਸਟਰਕਸ਼ਨ ਦਾ ਕੰਮ ਨਹੀਂ। ਹੁਣ ਸਾਡੀ ਸਰਕਾਰ ਜਦੋਂ ਆਏਗੀ ਤੇ ਸਾਰਾ ਸਿਸਟਮ ਜਿਹੜਾ ਇਹਨੂੰ ਅਸੀਂ ਸਹੀ ਕਰਾਂਗੇ। ਆਹ ਮੰਡੀ ਬੋਰਡ ਦੀ ਹੈ, ਮੈਂ ਅੱਜ ਹੀ ਉਹਨਾਂ ਨਾਲ ਡਿਸਕਸ ਕਰਕੇ ਸੜਕ ਨੂੰ ਬਣਾਉਣ ਵਾਸਤੇ ਕੋਸ਼ਿਸ਼ ਕਰਾਂਗੇ ਕਿ ਇਹ ਜਲਦੀ ਤੋਂ ਜਲਦੀ ਬਣਾ ਦਿੱਤੀ ਜਾਵੇ। ਬਾਕੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੁਸੀਂ ਸਾਰਿਆਂ ਨੇ ਅੱਜ ਜੋ ਜਲੂਸ ਨਿਕਲਿਆ ਹੋਇਆ ਪੂਰੇ ਪੰਜਾਬ ਦੇ ਵਿੱਚ, ਅੱਜ ਬੜੀ ਹਾਹਾਕਾਰ ਮਚਿਆ। ਅੱਜ ਜਿਹੜੇ ਕਹਿੰਦੇ ਸੀ ਕਿ ਬਿਜਲੀ ਮੈਂ 24 ਘੰਟੇ ਕਿਸਾਨਾਂ ਨੂੰ ਤੇ ਸਾਰਿਆਂ ਨੂੰ ਦੇਵਾਂਗਾ, ਆਹ 3 ਘੰਟਿਆਂ ਤੋਂ ਬਾਅਦ ਲਾਈਟ ਬਿਜਲੀ ਨਹੀਂ ਆ ਰਹੀ। ਕਿਸਾਨ ਆ ਪਰਮਾਤਮਾ ਨੇ ਕਿਰਪਾ ਕੀਤੀ ਹੈ, ਮਾਤਾ ਚਿੰਤਪੁਰਨੀ ਨੇ, ਸਾਡੇ ਗੁਰੂਆਂ ਨੇ ਕਿ ਆਹ ਮੀਂਹ ਜਿਹੜਾ ਇੱਕ ਇੱਥੇ ਪੈ ਗਿਆ, ਜਿਹਦੇ ਨਾਲ ਕਿਸਾਨ ਜਿਹੜੇ ਥੋੜ੍ਹੇ ਖੁਸ਼ ਹੋਏ ਆ, ਨਹੀਂ ਤਾਂ ਬਹੁਤ ਹੀ ਮਾੜਾ ਹਾਲ ਸੀ। ਲੋਕ ਆਪਣੀ ਫਸਲ ਵਾਹੁਣ ਨੂੰ ਮਜਬੂਰ ਹੋ ਗਏ ਸੀ, ਪਰ ਉਹ ਪਰਮਾਤਮਾ ਦੀ ਕਿਰਪਾ ਹੋਈ ਕਿ ਮੀਂਹ ਵਸਿਆ ਤੇ ਸਾਡਾ ਥੋੜ੍ਹਾ ਮਸਲਾ ਜਿਹੜਾ ਹੱਲ ਹੋਇਆ। ਅਸੀਂ ਕੋਸ਼ਿਸ਼ ਕਰਾਂਗੇ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਉਦੋਂ ਤਰੱਕੀ ਉਦੋਂ ਹੀ ਹੁੰਦੀ। ਆਹ ਸਰਕਾਰ ਨੇ ਤਾਂ ਸਾਰੇ ਪੰਜਾਬ ਦਾ ਇੰਨਾ ਕੁ ਨੁਕਸਾਨ ਕੀਤਾ ਹੈ। ਹੁਣ ਆਹ ਜਿਹੜਾ ਕੱਲ੍ਹ 7000 ਕਰੋੜ ਰੁਪਏ ਦਾ ਹੋਰ ਲੋਨ ਲੈ ਲਿਆ, ਉਹ ਮੈਨੂੰ ਨਹੀਂ ਲੱਗਦਾ ਕਿ ਉਹ ਜਿਹੜਾ ਪੈਸਾ ਪੇਸ਼ ਹੈ ਸਾਡੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਲੋਕਾਂ ਵਾਸਤੇ ਲੱਗੇ, ਉਹ ਇਹਨਾਂ ਨੇ ਐਡਵਰਟਾਈਜ਼ਮੈਂਟ ਤੇ ਤੇ ਹੋਰ ਇਹਨਾਂ ਕੰਮਾਂ ਤੇ ਲਾਉਣੇ ਨੇ। ਇਹ ਵੀ ਸਾਡੇ ਤੇ ਜਿਹੜਾ ਕਰਜ਼ਾ ਪੰਜਾਬ ਨੂੰ ਬੰਨ੍ਹਿਆ ਜਾ ਰਿਹਾ, ਇਹ ਬੜੀ ਮਾੜੀ ਜਿਹੜੀ ਹਾਲਤ ਹੈ ਕਿ ਸਾਡੀ ਪੰਜਾਬ ਦੀ ਕੀਤੀ ਜਾ ਰਹੀ ਹੈ। ਪਰਮਾਤਮਾ ਕਿਰਪਾ ਕਰੇ, ਇਲੈਕਸ਼ਨ ਆਵੇ ਤੇ ਇਹ ਜਿਹੜਾ ਇਹਨਾਂ ਤੋਂ ਖਹਿੜਾ ਛੁਡਾਇਆ ਜਾਵੇ ਤਾਂ ਕਿ ਪੰਜਾਬ ਜਿਹੜਾ ਤਰੱਕੀ ਦੀ ਲੀਹਾਂ ਤੇ ਤੁਰ ਸਕੇ।